ਅੱਜ ਦਾ ਦਿਨ ਬਹੁਤ ਇਤਿਹਾਸਿਕ ਦਿਨ ਹੈ ਅੱਜ ਦਾ ਇਤਿਹਾਸ ਕਣਕ ਦੀ ਵਾਢੀ ਦੇ ਨਾਲ ਵੀ ਜੁੜਿਆ ਹੋਇਆ ਹੈ ਤੇ ਖਾਲਸਾ ਸੈਨਾ ਦੇ ਬਸਣ ਨਾਲ ਜੁੜਿਆ ਹੈ ਅੱਜ ਦੇ ਦਿਨ ਕਿਸਾਨ ਪਹਿਲੀ ਵਾਰੀ ਨਕਲਸਤਿਕ ਹੋ ਕੇ ਗੁਰੂ ਘਰ ਵਿੱਚ ਪਹਿਲੀ ਦਾਤੀ ਲਾਂਦਾ ਹੈ ਤੇ ਜਿਹੜੇ 6 ਮਹੀਨੇ ਦੀ ਫਸਲ ਹੈਗੀ ਉਹਨੂੰ ਅੱਜ ਛਾਹੂ ਕਰੀ ਖੁਸ਼ ਹੁੰਦਾ ਹੈ ਕਿਸਾਨ ਵੀ ਖੁਸ਼ ਹੁੰਦਾ ਹੈ ਕਿਉਂਕਿ ਉਹਨੂੰ ਅੱਜ ਮੁੱਲ ਮਿਲਣਾ ਹੁੰਦਾ ਹੈ ਦੂਜਾ ਇਤਿਹਾਸਿਕ ਦਿਨ ਹੈਗਾ ਖਾਲਸਾ ਸੈਨਾਂ ਦੇ ਵਿੱਚ ਅੱਜ ਦੇ ਦਿਨ 1699 ਈਸਵੀ ਵਿੱਚ ਅਨੰਦਪੁਰ ਦੇ ਸਾਨ ਤੇ ਕੇਸਗੜ੍ਹ ਸਾਹਿਬ ਵਿਖੇ ਗੁਰੂ ਜੀ ਨੇ ਅਸੀਰ ਦੇ ਮੰਡਾਲ ਵਿੱਚ ਕਿਹਾ ਸੀ ਹੈ ਕੋਈ ਸਿੱਖ ਜੋ ਗੁਰੂ ਨੂੰ ਸੀਸ ਭੇਟ ਕਰ ਸਕੇ ਕੋਈ ਵੀ ਨਹੀਂ ਉੱਠਿਆ ਦੂਜੀ ਵਾਰ ਫਿਰ ਉਹਨਾਂ ਨੇ ਕਿਹਾ ਹੈ ਕੋਈ ਸਿੱਖ ਜੋ ਗੁਰੂ ਨੂੰ ਸੀਸ ਭੇਟ ਕਰ ਸਕੇ ਫਿਰ ਵੀ ਕੋਈ ਨਹੀਂ ਉੱਠਿਆ ਤੀਜੀ ਵਾਰ ਫਿਰ ਉਹਨਾਂ ਇੱਕ ਗਰਜਵੀਂ ਆਵਾਜ਼ ਵਿੱਚ ਕਿਹਾ ਹੈ ਕੋਈ ਸਿੱਖ ਜੋ ਗੁਰੂ ਨੂੰ ਸੀਸ ਭੇਟ ਕਰ ਸਕੇ ਤਾਂ ਸਭ ਤੋਂ ਪਹਿਲਾਂ ਦੇ ਆਰਮ ਜੀ ਉੱਠੇ ਉਹਨਾਂ ਨੇ ਗੁਰੂ ਜੀ ਨੂੰ ਆਪਣਾ ਸੀਸ ਭੇਟ ਕੀਤਾ ਗੁਰੂ ਜੀ ਨੂੰ ਤੰਬੂ ਵਿੱਚ ਲੈ ਗਏ ਤੇ ਖੂਨ ਨਾਲ ਭਿੱਜੀ ਹੋਈ ਕਿਰਪਾਨ ਬਾਹਰ ਲੈ ਕੇ ਆਏ ਚੰਗਾ ਡਰਗੀ ਬਦਨ ਕੀ ਹੋ ਰਿਹਾ ਫਿਰ ਬਾਹਰ ਆਏ ਕਹਿੰਦੇ ਸੇ ਮੈਨੂੰ ਇੱਕ ਸਿੱਖ ਦੀ ਹੋਰ ਲੋੜ ਹੈ ਇੱਕ ਸੀਸ ਦੀ ਹੋਰ ਲੋੜ ਹੈ ਫਿਰ ਵੀ ਫਿਰ ਭਾਈ ਧਰਮਜੰਨ ਦੀ ਉਠੇ ਉਹਨਾਂ ਨੇ ਆਪਣਾ ਸੀਸ ਪੇਡ ਕੀਤਾ ਫਿਰ ਉਸ ਤੋਂ ਬਾਅਦ ਹਿੰਮਤ ਰਾਏ ਜੀ ਮੁਹੰਮਦ ਜਾਨ ਜੀ ਤੇ ਸਾਹਿਬ ਜਾਨ ਜੀ ਪੰਜਾਂ ਨੇ ਆਪਣਾ ਵਾਰੀ-ਵਾਰੀ ਗੁਰੂ ਜੀ ਨੂੰ ਸੀਸ ਪੇਡ ਕੀਤਾ ਗੁਰੂ ਜੀ ਨੇ ਉਹਨਾਂ ਨੂੰ ਪਸ਼ਾਕ ਬਣਾ ਕੇ ਚੰਗਾ ਕੜਾ ਕਸ਼ਿਹਰਾਤ ਕਿਰਪਾਨ ਦੇ ਤਾਰ ਨਹੀਂ ਕਰਾ ਕੇ ਉਹਨਾਂ ਨੂੰ ਖੰਡੇ ਵੱਡੇ ਦੀ ਪੋਲ ਸ਼ਕਾਈ ਤੇ ਪੰਜ ਪਿਆਰਿਆਂ ਦੀ ਪਾਧੀ ਦਿੱਤੀ ਗਈ ਤੇ ਫਿਰ ਆਪ ਵੀ ਉਹਨਾਂ ਕੋਲ ਅਮਰ ਛਕਿਆ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਦਾ ਨਾਮ ਗੋਬਿੰਦ ਰਾਏ ਸੀ ਗੋਬਿੰਦ ਸਿੰਘ ਹੋ ਗਿਆ ਜਿਹੜੇ ਮੋਹਮਦ ਚੰਦ ਸਾਹਿਬ ਚੰਦ ਸੀਗੇ ਉਹਨਾਂ ਦੇ ਨਾਮ ਨਾਲ ਸਿੰਘ ਜੁੜ ਗਿਆ ਤੇ ਜਿਹੜੀ ਇਸਤਰੀ ਸੀ ਉਹਨਾਂ ਦੇ ਨਾਮ ਨਾਲ ਕੋਰ ਜੁੜ ਗਿਆ ਸਿੰਘ ਅਤੇ ਕੋਰ ਦੀ ਬਾਦੀ ਅੱਜ ਦੇ ਦਿਨ ਜਿਹੜੇ ਹੈਗਾ ਅਨੰਦਪੁਰ ਸਾਹਿਬ ਤੋਂ ਦਿੱਤੀ ਗਈ ਹੈ ਦੁੱਖਿਆਂ ਦੇ ਦੁੱਖ ਮਿਟਾਉਣ ਲਈ ਮੈਂ ਨਵੀਂ ਦੁਨੀਆ ਬਸਾਵਾਂਗਾ ਜਾਲਮ ਤੇ ਪਾਪੀ ਸੋਧਣ ਲਈ ਮੈਂ ਪੰਥ ਨਿਆ ਬਗਟਾਇਆ ਏ ਮੈਂ ਗਿੱਦੜੋ ਸ਼ੇਰ ਬਣਾਇਆ ਏ ਤੇ ਚਿੜੀਆਂ ਤੋਂ ਬਾਝ ਤੜਾਇਆ ਏ ਮੈਂ ਇੱਕ ਇੱਕ ਸਿੰਘ ਨੂੰ ਥਾਪੀ ਦੇ ਕੇ ਲੱਖਾਂ ਨਾਲ ਲੜਾਇਆ ਏ ਮੈਂ ਪਿਤਾ ਸ਼ਹੀਦ ਕਰਾਇਆ ਏ ਦੁਨੀਆ ਦੇ ਪਿਤਾ ਬਚਾਵਨ ਲਈ ਪੁੱਤ ਆਪਣੇ ਆਪ ਕਹਾਇਆ ਏ ਦੁਨੀਆ ਦੇ ਪੁੱਤ ਕਹਾਵਨ ਲਈ ਜੋ ਨਾਮ ਪ੍ਰਭੂ ਦਾ ਭੁੱਲ ਬੈਠੇ ਸੀ ਫਿਰ ਜਾਦ ਉਹਨਾਂ ਨੂੰ ਕਰਾਇਆ ਏ ਤਲਵਾਰ ਦੀ ਤਿੱਖੀ ਧਾਰ ਵਿੱਚੋਂ ਤੇਰਾ ਦਰਸ਼ਨ ਜਸ ਪਾਇਆ ਏ ਗੁਰੂ ਗਵਿੰਦ ਸਿੰਘ ਤੁਹਾਡੀ ਵੱਡੀ ਵਡਿਆਈ ਏ ਗੁਰੂ ਗਵਿੰਦ ਸਿੰਘ ਜੀ ਤੁਹਾਡੀ ਵੱਡੀ ਵਡਿਆਈ ਏ ਅੰਬਰਾਂ ਦੇ ਤਾਰਿਆਂ ਨੇ ਮਹਿਮਾ ਤੇਰੀ ਗਾਈਏ ਖਾਲਸਾ ਪੰਥ ਸਾਜ ਕੇ ਸੇਕ ਓਮ ਵਿੱਚ ਅਣਖ ਹਤੇ ਗੈਰਜ ਗਾਈਏ ਅੱਜ ਇਸ ਸ੍ਰੀਮੁਹ ਸੰਗਤਾਂ ਨੂੰ ਖਾਲਸਾ ਸਾਜਨਾ ਦਿਵਸ ਦੀ ਲੱਖ ਲੱਖ ਵਧਾਈ ਹੋਵੇ ਮੈਂ ਸਾਰੇ ਖਾਲਸਾ ਪੰਥ ਨੂੰ ਸੰਸਾਰ ਵਿੱਚ ਵਸਦੇ ਜਿੱਥੇ ਵੀ ਕੋ ਸਖ ਬੈਠਾ ਉਹਨਾਂ ਨੂੰ ਵਧਾਈ ਦੇਣਾ ਚਾਹੁੰਦਾ ਕਿ ਅੱਜ ਖਾਲਸੇ ਦਾ ਪ੍ਰਗਟ ਦਿਨ ਹੈ ਅੱਜ ਖਾਲਸੇ ਦਾ ਜਿਹੜਾ ਹੈ ਉਹ ਜਨਮ ਦਿਨ ਹੈ ਬੰਨਤਪੁਰ ਸਾਹਿਬ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਪਾਸ਼ਾ ਨੇ ਸਾਰੇ ਫਿਰਕੇ ਜਿਹੜੇ ਸਾਰੇ ਜਾਤ ਪਾਤ ਇਹਨਾਂ ਭੇਦ ਭਾਵ ਨੂੰ ਮਿਲਾ ਕੇ ਤੇ ਪੰਜ ਪੰਜ ਸਿੰਘਾਂ ਨੂੰ ਲੈ ਕੇ ਭਾਵੇਂ ਵੱਖ-ਵੱਖ ਜਾਤੀਆਂ ਨਾਲ ਸੰਬੰਧ ਸਨ ਤੇ ਇੱਕ ਖਾਲਸਾ ਬਣਿਆ ਸੀ ਅੱਜ ਜਾਤੀਵਾਦ ਤੋਂ ਵੀ ਨਿਕਲਦੀ ਲੋੜ ਹੈ ਔਰ ਖਾਲਸੇ ਦਾ ਰੂਪ ਬਣਦੀ ਵੀ ਲੋੜ ਹੈ ਆਨੰਦਪੁਰ ਸਾਹਿਬ ਦੇ ਵਾਸੀ ਬਣਦੀ ਵੀ ਲੋੜ ਹੈ ਔਰ ਆਪਣੀ ਵੱਖਰੀ ਦਿੱਖ ਵੱਖਰੀ ਪਛਾਣ ਦਸਤਾਰ ਆਪਣਾ ਪਰਾਵਾ ਜਿਹੜਾ ਉਹ ਦੂਸਰਿਆਂ ਨਾਲੋਂ ਵੱਖਰੇ ਰੱਖਣ ਦੀ ਬਹੁਤ ਵੱਡੀ ਜਿਹੜੀ ਜ਼ਰੂਰਤ ਹੈ ਸੋ ਉਹਦੇ ਵਾਸਤੇ ਸਾਨੂੰ ਅ ਅਵਤਾਰੀ ਪੰਜਾਂ ਕਕਾਰਾਂ ਦੀ ਰਹਿਤ ਔਰ ਪੰਜ ਬਾਣੀਆਂ ਦਾ ਨਿਤਨੇਮ ਤੇ ਗੁਰੂ ਦੇ ਵਿੱਚ ਆਸਥਾ ਰੱਖਣੀ ਇਹ ਸਭ ਤੋਂ ਪੱਟੀ ਕਾ ਲਾਇਆ ਕਿਉਂਕਿ ਅੱਜ ਕੱਲ ਜਿਹੜਾ ਹੈ ਇਹ ਸੰਸਾਰ ਦੇ ਵਿੱਚ ਪੈਸੇ ਮਗਰ ਲੋਕ ਭੱਜ ਉਠੇ ਇਹ ਨਹੀਂ ਵੀ ਪੈਸਿਆਂ ਦੀ ਲੋੜ ਨਹੀਂ ਪਰ ਆਪਣਾ ਕਲਚਰ ਗਵਾ ਕੇ ਆਪਣੀ ਬੋਲੀ ਗਵਾ ਕੇ ਆਪਣਾ ਸਭਿਆਚਾਰ ਗਵਾ ਕੇ ਫੇਰ ਅਸੀਂ ਇਹ ਇਹ ਗੱਲਾ ਕਰੀਏ ਸਾਨੂੰ ਸੁਪਾਲੀ ਕਹਿੰਦੇ ਆਜ ਦੇ ਦਿਨ ਵਿਸਾਖੀ ਮਨਾਉਣ ਨਾਲ નિર્ਦੋਸ਼ ਲੋਕਾਂ ਦੇ ਉੱਤੇ ਵੀ ਗੋਲੀ ਚਲਾਈ ਗਈ ਕਿਤੇ ਨਾ ਮਰ ਪਾਟ ਉਹ ਚੱਲੇ ਵਾਲੇ ਬਾਗ ਦਾ ਸਾਕਾ ਜਿਹੜਾ ਵੇਖੋ ਇੱਕ ਬਹੁਤ ਵੱਡਾ ਇਤਿਹਾਸਕ ਉਹ ਗੱਲ ਬਣ ਗਈ ਸੀ ਜਦੋਂ ਅੰਗਰੇਜ਼ਾਂ ਨੇ ਇੱਥੇ ਨੱਥੇ ਲੋਕਾਂ ਤੇ ਜਿਹੜੇ ਉਥੇ ਚੱਲੇ ਵਾਲੇ ਬਾਗ ਕੋਲ ਇਕੱਠੇ ਹੋਏ ਸੀ ਔਰ ਉਹਨਾਂ ਨੂੰ ਗੋਲੀ ਚਲਾ ਕੇ ਤੇ ਉਹਨਾਂ ਨੂੰ ਸਾਸ ਕਰਾਇਆ ਤੁਸੀਂ ਕਲਾਮ ਸੋ ਉਹ ਵੀ ਦਿਨ ਜਿਹੜਾ ਹੈ ਉਹ ਵੀ ਜਿਹੜਾ ਹੈਗਾ ਹੈ 18 April ਦਾ ਦਿਨ ਉਹ ਵੀ ਨਾਲ ਜੁੜਿਆ ਇੱਕ ਵਿਸਾਖੀ ਵਾਲਾ ਤੇ ਜਿਹੜਾ 1978 ਵਾਲਾ ਕਾਂਡਾ ਉਹ ਵੀ ਜੁੜਿਆ ਜਦੋਂ ਨਕਲੇ ਨਿਰੰਕਾਰ ਜਿਹੜੇ ਐ ਉਹ ਆ ਕੇ ਤੇ ਪੰਜਾਬ ਦੀ ਧਰਤੀ ਤੇ ਸੱਤ ਸtare ਬਣਾਉਂਦੇ ਸੀ ਉਹ ਵੀ ਇੱਕ ਇਤਿਹਾਸ ਜਿਹਦੇ ਨਾਲ ਜੁੜਿਆ ਉਹ ਵੀ ਇੱਕ ਮਾੜੀ ਘਟਨਾ ਹੈ ਇਹ ਤੋਂ ਮੈਂ ਕਾਲਾ ਕਾਲੇ ਦਿਨਾਂ ਨਾਲ ਵੀ ਕਹਿ ਸਕਦੇ ਹਾਂ ਸੋ ਮੈਂ ਜਿੱਥੇ ਵਿਸਾਖੀ ਦੀਆਂ ਵਧਾਈਆਂ ਦੇਣਾ ਚਾਹਣਾ ਉੱਥੇ ਕਿਸਾਨ ਵੀਰ ਜਿਹੜੀ ਸੋਨੇ ਵਰਗੀ ਕਣਕ ਜਿਹਨਾਂ ਦੀ ਹੁਣ ਵੇਲੇ ਪੱਕੀ ਆ ਬੜੀਆਂ ਆਸਾਂ ਬੜੀਆਂ ਉਮੀਦਾਂ ਨੇ 6 ਮਹੀਨੇ ਬਾਅਦ ਉਹ ਫਸਲ ਆਉਂਦੀ ਆ ਉਹ ਵੱਡਣ ਵਾਸਤੇ ਉਹਨਾਂ ਦੇ ਚਿਹਰਿਆਂ ਤੇ ਮੁਸਕਰਾਣ ਆ ਔਰ ਉਹ ਖੁਸ਼ੀ ਨਾਲ ਆਪਣੇ ਘਰ ਭਰਨ ਔਰ ਆਪਣੇ ਜਿਹੜਾ ਉਹਨਾਂ ਨੇ ਕੀਤੀ ਹੋਈ ਮਿਹਨਤ ਆ ਉਹਨਾਂ ਦਾ ਉਹਨਾਂ ਨੂੰ ਫਲ ਮਿਲੇ ਇੱਕ ਸੈਂਟਰ ਸਰਕਾਰ ਨੂੰ ਕਹਿਣਾ ਚਾਹੁੰਦਾ ਹੈ ਕਿ ਕਿਸਾਨਾਂ ਨੂੰ ਐਮਰਜੈਂਸੀ ਦਿੱਤੀ ਜਾਵੇ ਔਰ ਤੋਂ ਆਤਮਾਨ ਨੂੰ ਕਹਿਣਾ ਚਾਹੁੰਦਾ ਹੈ ਕਿ ਇਹਨਾਂ ਨੂੰ ਜਿੱਤਰਾ ਤੁਸੀਂ ਕੁੱਟ ਕੇ ਪਾਸੇ ਕੀਤਾ ਸੜਕਾਂ ਤੋਂ ਇਹ ਬਹੁਤ ਮਾੜੀ ਗੱਲ ਆ ਪਿਆਰ ਨਾਲ ਨਹੀਂ ਹੋ ਸਕਦਾ ਸੀ ਕਿਸਾਨ ਵੀਰਾਂ ਨੂੰ ਮੇਰੀ ਬੇਨਤੀ ਆ ਕਿ ਉਹ ਸੜਕਾਂ ਨਾ ਮਲਣ ਇਸੀ ਦਾ ਦਫ਼ਤਰ ਐਮਐਲਏ ਦਾ ਤੇ ਉਹ ਮੰਤਰੀ ਦਾ ਦਫ਼ਤਰ ਜਿਹੜਾ ਉਹਦੇ ਕੋਲ ਜਾ ਕੇ ਪੱਤਰ ਨਾਲ ਲਾਈਏ ਇਹ ਮੇਰੀ ਉਹਨਾਂ ਖਤਰ